ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ 31 ਸਾਲ ਦਾ ਨੌਜਵਾਨ ਵੀਰ ਹੈ। ਮੈਂ ਪੁੱਛੂੰਗਾ ਇਹਨਾਂ ਨੂੰ, ਵੀਰੇ, ਕਿਹੜੇ ਕਿਹੜੇ ਨਸ਼ਾ ਵਰਤ ਰਹੇ ਸੀ, ਕਿੰਨੇ ਸਮੇਂ ਤੋਂ?
ਮੈਂ ਜੀ 10-12 ਸਾਲਾਂ ਤੋਂ ਕਰ ਰਿਹਾ ਸੀ ਅਤੇ ਪਹਿਲਾਂ ਟਰਮਾਡੋਲ, ਫਿਰ ਪਰੈਗਾ, ਭੁੱਕੀ, ਜੀਭ ਵਾਲੀ ਗੋਲੀ ਅਤੇ ਦਾਰੂ ਵੀ ਪੀ ਲੈਂਦੇ ਤੇ ਵਿੱਚ ਜੀ ਸੁਲਫਾ ਜੀ, ਜਰਦਾ।
ਠੀਕ ਹੈ।
ਐਲਪ੍ਰੈਕਸ ਜੀ।
ਸਾਰੇ ਇਹ ਚੀਜ਼ਾਂ ਵਰਤੀਆਂ ਨੇ, ਲਗਾਤਾਰ ਵਰਤ ਰਹੇ ਸੀ?
ਹਾਂ ਜੀ ਹਾਂ। ਹਾਂ ਜੀ, ਲਗਾਤਾਰ ਵਰਤ ਰਹੇ ਜੀ।
ਤੇ ਜੇ ਨਹੀਂ ਵਰਤਦੇ ਸੀ ਫਿਰ ਕੀ ਸਮੱਸਿਆ ਸੀਗੀ? ਕਦੇ ਛੱਡਣ ਦੀ ਕੋਸ਼ਿਸ਼ ਕੀਤੀ ਹੋਊ?
ਹਾਂ ਜੀ ਹਾਂ, ਛੱਡਣ ਦੀ ਮੈਨੂੰ ਨੀਂਦ ਦੀ, ਟੱਟੀਆਂ, ਬਸ ਘਬਰਾਹਟ ਹੋਣੀ ਜੀ, ਦਰਦ ਹੋਣਾ ਹੱਡਾਂ ਪੈਰਾਂ 'ਚ, ਇਹ ਸਮੱਸਿਆਵਾਂ ਆਉਂਦੀਆਂ ਤੇ ਜੀ।
ਇਹ ਆਉਂਦੀਆਂ ਸੀਗੀਆਂ।
ਹਾਂ ਜੀ ਹਾਂ।
ਹੁਣ ਜਦੋਂ ਆਪਾਂ ਕਲਾਸ ਲਾਈ ਹੈ ਤਾਂ ਮੇਰਾ ਖਿਆਲ ਅੱਜ ਤੁਹਾਡੀ, ਤੁਸੀਂ ਹੁਣ ਤੱਕ ਜਿਹੜੀਆਂ 4-5 ਕਲਾਸਾਂ ਲਾ ਲਈਆਂ, ਤੇ ਪਹਿਲੀ ਕਲਾਸ ਤੋਂ ਬਾਅਦ ਕੀ ਸੀ ਰਿਜ਼ਲਟ?
ਹਾਂ ਜੀ ਹਾਂ। ਪਹਿਲੀ ਕਲਾਸ ਤੋਂ ਬਾਅਦ ਜੀ ਬਹੁਤ ਰਿਜ਼ਲਟ ਆ ਗਿਆ ਸੀ, ਯਾਨੀ ਕਿ 70 ਦੇ ਲਵੇ ਦਾ ਰਿਜ਼ਲਟ ਆ ਗਿਆ ਸੀ ਪਹਿਲੀ ਕਲਾਸ।
70% ਠੀਕ ਹੋ ਗਏ ਸੀਗੇ।
ਹਾਂ ਜੀ ਹਾਂ।
ਤੇ ਹੁਣ ਤੁਸੀਂ ਕੋਈ ਨਸ਼ਾ ਇਸ ਟਾਈਮ ਵਰਤ ਰਹੇ ਹੋ?
ਨਾ ਜੀ, ਹੁਣ ਕੋਈ ਨਸ਼ਾ ਨਹੀਂ ਵਰਤਦਾ ਜੀ ਮੈਂ।
ਹਾਂ, ਨੀਂਦ ਆ ਰਹੀ ਹੈ ਪੂਰੀ?
ਹਾਂ ਜੀ ਹਾਂ, ਨੀਂਦ ਆ ਰਹੀ ਹੈ ਜੀ।
ਕੋਈ ਤੋੜ, ਕੋਈ ਤਕਲੀਫ, ਕੁਝ ਵੀ?
ਨਾ ਜੀ ਨਾ, ਤੋੜ ਤਕਲੀਫ ਕੁਛ ਨਹੀਂ ਲੱਗ ਰਿਹਾ ਜੀ।
ਬਿਲਕੁਲ ਠੀਕ ਹੋ?
ਹਾਂ ਜੀ ਹਾਂ, ਓਕੇ ਹੈ ਜੀ।
ਸੋ ਇਹ ਸਾਰੇ ਨਸ਼ੇ ਵੀਰ ਵਰਤ ਰਿਹਾ ਸੀ ਪਿਛਲੇ 10-12 ਸਾਲਾਂ ਤੋਂ, ਬਿਲਕੁਲ ਠੀਕ ਹੈ। ਜਦੋਂ ਅਸੀਂ ਆਪਣੇ ਵਿਰਸੇ ਨਾਲ ਜੋੜਾਂਗੇ, ਆਪਣੇ ਇਤਿਹਾਸ ਬਾਰੇ ਪਿਆਰ ਨਾਲ ਆਪਣੇ ਭਰਾਵਾਂ ਨੂੰ ਦੱਸਾਂਗੇ, ਉਹ ਲਾਜ਼ਮੀ ਠੀਕ ਹੋਣਗੇ। ਅੱਛਾ, ਮੈਂ ਕੋਈ ਤੁਹਾਨੂੰ ਦਵਾਈ ਦਿੱਤੀ ਹੈ ਜੀ?
ਨਾ ਜੀ, ਕੋਈ ਮੈਡੀਸਨ ਨਹੀਂ ਦਿੱਤੀ ਜੀ।
ਕਿਉਂਕਿ ਮੇਰਾ ਮੈਡੀਸਨ ਦੇਣ ਦਾ ਤਾਂ ਰਾਈਟ ਵੀ ਨਹੀਂ ਬਣਦਾ, ਮੇਰਾ ਕੋਈ ਉਹ ਕੰਮ ਵੀ ਹੈ ਨਹੀਂ। ਤਾਂ ਬਿਨਾਂ ਮੈਡੀਸਨ ਤੋਂ ਬਿਲਕੁਲ ਠੀਕ ਠਾਕ ਹੈ। ਇਹਨਾਂ ਦਾ ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ। ਇਹਨਾਂ ਦੀ ਵਾਈਫ ਪਹਿਲੇ ਦਿਨ ਉਹ ਲੈ ਕੇ ਆਏ ਸੀ, ਦੂਜੇ ਦਿਨ ਇਹਨਾਂ ਦੇ ਫਾਦਰ ਸਾਹਿਬ ਆਏ ਤੇ ਸਾਰਾ ਪਰਿਵਾਰ ਬਹੁਤ ਖੁਸ਼ ਹੈ। ਹੁਣ ਤਾਂ ਪੂਰੀ ਚੜ੍ਹਦੀ ਕਲਾ 'ਚ?
ਹਾਂ ਜੀ ਹਾਂ ਜੀ, ਚੜ੍ਹਦੀ ਕਲਾ 'ਚ ਪੂਰੀ।
ਹੁਣ ਕੰਮ ਕਰਨ ਨੂੰ ਜੀ ਕਰ ਰਿਹਾ ਪੂਰਾ ਵਧੀਆ?
ਹਾਂ ਜੀ ਹਾਂ, ਕਰਦਾ ਕੰਮ ਕਰਨ ਨੂੰ।
ਪਹਿਲਾਂ ਵਿਹਲੇ ਰਹਿੰਦੇ ਸੀ ਘਰੇ, ਨਸ਼ਿਆਂ 'ਚ ਮਸਤ ਸੀਗੇ, ਤੇ ਹੁਣ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਬਿਲਕੁਲ ਠੀਕ ਹੋ ਚੁੱਕੀ ਹੈ, ਬਿਲਕੁਲ ਚੜ੍ਹਦੀ ਕਲਾ 'ਚ ਨੇ। ਸੋ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।